ਦਰਿਆ ਸਤਲੁਜ ਦੀ ਲਾਈਵ ਅਪਡੇਟ ਸਿੱਧੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸਵੇਰੇ ਤਕਰੀਬਨ 9 ਤੋਂ 9:15 ਦਾ ਟਾਈਮ ਸੀ, ਇੱਕ ਵੱਡੀ ਅਪਡੇਟ ਦਿੱਤੀ ਸੀ ਤੁਹਾਡੇ ਸਾਹਮਣੇ ਕਿ ਜੋ ਸਾਹਮਣੇ ਤੁਸੀਂ ਇਹ ਬੁਰਜੀ ਖੂਹੀ ਤੁਸੀਂ ਦੇਖ ਸਕਦੇ ਹੋ ਕਿ ਇਸ ਤੇ ਪਾਣੀ ਬਹੁਤ ਘੱਟ ਚੜ੍ਹਿਆ ਸੀ, ਤਾਂ ਹੁਣ ਤਕਰੀਬਨ ਅੱਧੇ ਫੁੱਟ ਤੋਂ ਵੀ ਥੋੜ੍ਹਾ ਫਾਸਲਾ ਰਹਿ ਗਿਆ ਹੈ, ਤਾਂ ਇਹ ਡੁੱਬ ਜਾਵੇਗੀ। ਤਾਂ ਲਗਾਤਾਰ ਪਾਣੀ ਦਰਿਆ ਸਤਲੁਜ ਦਾ ਵੱਧ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਮੈਂ ਤੁਹਾਨੂੰ ਸਵੇਰੇ ਇਹ ਟੋਇਆ ਦਿਖਾਇਆ ਸੀ, ਇਹ ਟੋਇਆ ਹੈ। ਤਾਂ ਇਹ ਟੋਏ ਦੇ ਵਿੱਚ ਹੁਣ ਪਾਣੀ ਬਰਾਬਰ, ਲਗਭਗ ਬਰਾਬਰ ਹੋ ਚੁੱਕਿਆ ਹੈ। ਤਕਰੀਬਨ ਥੋੜ੍ਹਾ ਜਿਹਾ ਹੋਰ ਪਾਣੀ ਥੋੜ੍ਹੇ ਟਾਈਮ ਬਾਅਦ ਇਸ ਟੋਏ ਦੇ ਅੰਦਰ ਪਾਣੀ ਚਲਾ ਜਾਵੇਗਾ। ਤਾਂ ਜਿਸ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਉਹ ਲਗਾਤਾਰ ਵੱਧ ਰਿਹਾ। ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਖਾਸ ਕਰਕੇ ਮੈਂ ਜਿੱਦਾਂ ਕਿ ਸਵੇਰੇ ਜ਼ਿਕਰ ਕੀਤਾ ਸੀ, ਜੋ ਲੋਹੀਆਂ ਏਰੀਏ ਦਾ, ਜੋ ਮੰਡਾਲੇ ਦੀ ਛੰਨਾ ਜਾਂ ਹੋਰ ਪਿੰਡ ਨੇ, ਜਦੋਂ ਇਹ ਤੁਸੀਂ ਬਰਾਬਰ ਦੇਖ ਸਕਦੇ ਹੋ, ਪਾਣੀ ਇਸ ਟੋਏ ਦੇ ਵਿੱਚ ਪੈਣਾ ਸ਼ੁਰੂ ਹੋ ਜਾਂਦਾ ਹੈ, ਤਾਂ ਥੋੜ੍ਹਾ ਜਿਹਾ ਸਾਹਮਣੇ ਜੋ ਅੱਗੇ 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 ਇੱਕ ਅੱਕ ਖੜ੍ਹਾ ਹੈ, ਉੱਥੋਂ ਤੱਕ ਚਲਾ ਜਾਂਦਾ ਹੈ, ਤਾਂ ਫਿਰ ਉਹਨਾਂ ਪਿੰਡਾਂ ਦੇ ਵਿੱਚ ਖਤਰਾ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਖਾਸ ਕਰਕੇ ਮੰਡਾਲੇ ਦੇ ਛੰਨਾ ਤੋਂ ਇੱਕ ਫੋਨ ਆਇਆ ਸੀ, ਕਹਿੰਦੇ ਕਿ ਅਸੀਂ ਆਰਜੀ ਬੰਨ੍ਹ ਜੋ ਹੈ ਸਾਡਾ, ਉਸ ਨੂੰ ਕਿੰਨਾ ਕੁ ਖਤਰਾ ਹੋਵੇਗਾ। ਜੇਕਰ ਇਸ ਟੋਏ ਦੇ ਵਿੱਚ ਪਾਣੀ ਪੈਂਦਾ ਹੈ, ਤਾਂ ਉੱਧਰ ਫਿਰ ਕਾਫੀ ਜ਼ਿਆਦਾ ਪਾਣੀ ਵੱਧ ਜਾਂਦਾ ਹੈ, ਫਿਰ ਉੱਥੋਂ ਦਾ ਜੋ ਬੰਨ੍ਹ, ਆਰਜੀ ਬੰਨ੍ਹ, ਉਸ ਨੂੰ ਵੀ ਖਤਰਾ ਪੈਦਾ ਜ਼ਰੂਰ ਹੋਵੇਗਾ। ਤੇ ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਉਹ ਵੱਧ ਰਿਹਾ ਹੈ। ਤਕਰੀਬਨ ਸਵੇਰ ਦੀ ਜੇਕਰ ਗੱਲ ਕਰੀਏ, 5 ਵਜੇ ਤੋਂ ਇਹ ਪਾਣੀ ਵਧਣਾ ਸ਼ੁਰੂ ਹੋ ਗਿਆ ਤੇ ਉਸ ਤੋਂ ਬਾਅਦ ਲਗਾਤਾਰ ਪਾਣੀ ਵੱਧ ਰਿਹਾ ਹੈ। ਭਾਖੜਾ ਦੇ ਕੱਲ੍ਹ 2 ਵਜੇ ਤੋਂ ਲੈ ਕੇ ਗੇਟ ਦੋ ਖੋਲ੍ਹੇ ਗਏ, 3 ਵਜੇ ਫਿਰ ਇੱਕ ਖੋਲ੍ਹਿਆ ਗਿਆ ਔਰ 5 ਵਜੇ ਚਾਰ ਫਲੱਡ ਗੇਟ ਖੋਲ੍ਹੇ ਗਏ ਸੀ। ਇਹ ਸਿਰਫ ਟੈਸਟਿੰਗ ਦੇ ਲਈ ਖੋਲ੍ਹੇ ਗਏ ਸੀ। ਤਾਂ ਅੱਜ ਬਾਰਿਸ਼ ਬਹੁਤ ਜ਼ਿਆਦਾ ਹਿਮਾਚਲ ਦੇ ਵਿੱਚ ਵੀ ਹੋਈ ਹੈ ਔਰ ਪੰਜਾਬ ਦੇ ਵੀ ਪੂਰੇ ਇਲਾਕਿਆਂ ਦੇ ਵਿੱਚ ਬਾਰਿਸ਼ ਹੋਈ ਹੈ। ਤਾਂ ਉਸ ਤੋਂ ਬਾਅਦ ਹੁਣ ਦਰਿਆ ਸਤਲੁਜ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਤਾਂ ਆਪਾਂ ਟੋਏ ਦਾ ਜ਼ਿਕਰ ਕਰ ਰਹੇ ਸੀ, ਕੁਛ ਮਹਿਜ਼ ਟਾਈਮ ਬਾਅਦ ਇਹ ਪਾਣੀ ਜੋ ਇਹ ਦੇਖ ਸਕਦੇ ਹੋ, ਇੱਧਰ ਨੂੰ ਆਉਣਾ ਸ਼ੁਰੂ ਹੋ ਜਾਏਗਾ, ਤਾਂ ਇਹ ਟੋਇਆ ਭਰ ਜਾਏਗਾ। ਲਗਾਤਾਰ ਅਸੀਂ ਲਾਈਵ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਔਰ ਇੱਕ ਬੇਨਤੀ ਹੈ ਕਿ ਇਹ ਲਿੰਕ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਹੜੇ ਨੀਵੇਂ ਏਰੀਏ ਨੇ, ਇਲਾਕੇ ਨੇ, ਇੱਧਰੋਂ ਦਾ ਪਾਣੀ ਜਦੋਂ ਅੱਗੇ ਚਲੇ ਜਾਂਦਾ, ਨੀਵੇਂ ਇਲਾਕਿਆਂ ਜਾਣਾ ਸ਼ੁਰੂ ਹੁੰਦਾ, ਤਾਂ ਉਹਨਾਂ ਨੂੰ ਆਈਡੀਆ ਹੋ ਜਾਂਦਾ ਕਿ ਪਾਣੀ ਕਿੰਨਾ ਕੁ ਵੱਧ ਰਿਹਾ ਹੈ। ਤਾਂ ਇਸ ਟਾਈਮ ਦੀ ਲਾਈਵ ਅਪਡੇਟ, ਵੱਡੀ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਉਹ ਲਗਾਤਾਰ ਵੱਧ ਰਿਹਾ ਹੈ, ਜੋ ਤੁਸੀਂ ਆਪਣੇ ਫੋਨ ਸਕਰੀਨ ਤੇ ਤਸਵੀਰਾਂ ਦੇਖ ਸਕਦੇ ਹੋ। ਜਿੱਧਰ ਵੀ ਨਜ਼ਰ ਮਾਰੋਗੇ, ਪਾਣੀ ਹੀ ਪਾਣੀ ਨਜ਼ਰ ਆਵੇਗਾ। ਕਮੈਂਟਾਂ ਦੇ ਜ਼ਰੀਏ ਜੇਕਰ ਤੁਸੀਂ ਸਾਨੂੰ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ, ਤਾਂ ਅਸੀਂ ਉਸ ਦਾ ਵੀ ਜਵਾਬ ਲਗਾਤਾਰ ਦੇਵਾਂਗੇ। ਤਾਂ ਪਾਣੀ ਦੀ ਸਪੀਡ ਨੇ ਰਫ਼ਤਾਰ ਫੜ ਲਈ ਹੈ ਕਾਫੀ ਜ਼ਿਆਦਾ, ਬਹੁਤ ਜ਼ਿਆਦਾ ਸਪੀਡ ਤੇਜ਼ ਹੋ ਚੁੱਕੀ ਹੈ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰਿਓ। ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਉਹ ਲਗਾਤਾਰ ਵੱਧ ਰਿਹਾ ਹੈ, ਜੋ ਇਸ ਵਕਤ ਦੀ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਬਿਆਸ ਦਰਿਆ ਦੇ ਵਿੱਚ ਵੀ ਜੋ ਜਲ ਪੱਧਰ ਹੈ, ਉਹ ਲਗਾਤਾਰ ਵੱਧ ਰਿਹਾ ਹੈ। ਤਾਂ ਉੱਥੋਂ ਦਾ ਜੋ ਖੇਤਰ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਦੂਜੀ ਗੱਲ ਕਿ ਫਾਜ਼ਿਲਕਾ ਏਰੀਏ ਦੇ ਵਿੱਚ ਜੇਕਰ ਕਿਸੇ ਨੇ ਸੇਵਾ ਕਰਨੀ ਹੋਵੇ, ਤਾਂ ਉੱਧਰ ਪਸ਼ੂਆਂ ਦੇ ਖਾਣ ਲਈ ਚਾਰੇ ਦੀ ਬੜੀ ਜ਼ਰੂਰਤ ਹੈ। ਤੁਸੀਂ ਉੱਧਰ ਜਾ ਕੇ ਸੇਵਾ ਵੀ ਕਰ ਸਕਦੇ ਹੋ, ਕਿਉਂਕਿ ਲਗਾਤਾਰ ਫੋਨ ਕਾਲਸ ਉੱਧਰੋਂ ਵੀ ਸਾਨੂੰ ਆ ਰਹੀਆਂ ਸੀ ਕਿ ਸਾਡੀ ਆਵਾਜ਼ ਪਹੁੰਚਾ ਦਿਓ। ਖਾਸ ਕਰਕੇ ਫਾਜ਼ਿਲਕਾ ਜੋ ਜ਼ਿਲ੍ਹਾ ਹੈ, ਉੱਧਰ ਬਹੁਤ ਸਾਰੇ ਪਿੰਡ ਜਿਹੜੇ ਕਿ ਪਾਣੀ ਦੇ ਮਾਰ ਦੇ ਥੱਲੇ ਆਏ ਹੋਏ ਨੇ। ਤਾਂ ਤਸਵੀਰਾਂ ਦਰਿਆ ਸਤਲੁਜ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਪਣੇ ਫੋਨ ਸਕਰੀਨ ਤੇ, ਇਹ ਜੋ mehatpur ਤੋਂ jagraon ਰੋਡ ਜਾਂਦਾ ਹੈ, ਉਸ ਜਗ੍ਹਾ ਦੀਆਂ ਤਸਵੀਰਾਂ ਨੇ। ਤੁਹਾਡੇ ਦੇਖਦੇ ਹੀ ਦੇਖਦੇ ਤਕਰੀਬਨ ਕਾਫੀ ਜ਼ਿਆਦਾ ਪਾਣੀ ਵਧਿਆ ਹੈ, ਸਪੀਡ ਕਾਫੀ ਜ਼ਿਆਦਾ ਤੇਜ਼ ਹੋ ਚੁੱਕੀ ਹੈ। ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਤੁਸੀਂ ਕਰਿਓ, ਤਾਂ ਜੋ ਕਿਸੇ ਅੱਗੇ ਇੱਥੋਂ ਦੀ ਜਿੱਦਾਂ ਮੈਂ ਵਾਰ-ਵਾਰ ਕਹਿ ਰਿਹਾ ਕਿ ਇੱਥੇ ਥਾਂ ਉੱਚਾ ਥਾਂ ਹੈ ਅਤੇ ਜਦੋਂ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਤਾਂ ਫਿਰ ਕਾਫੀ ਜ਼ਿਆਦਾ ਖਤਰਾ ਪੈਦਾ ਹੋ ਜਾਂਦਾ, ਖਾਸ ਕਰਕੇ ਲੋਹੀਆਂ ਏਰੀਏ ਦੇ ਵਿੱਚ। 23 ਦੇ ਵਿੱਚ ਬੜਾ ਸੰਤਾਪ ਹੰਢਾਇਆ ਸੀ, 19 ਦੇ ਵਿੱਚ ਵੀ ਹੰਢਾਇਆ ਸੀ। ਵਾਹਿਗੁਰੂ ਸ਼ੁਕਰ ਕਰੇ ਕਿ ਇਹੋ ਜਿਹੇ ਹਾਲਾਤ ਦੁਬਾਰਾ ਨਾ ਬਣਨ। ਲਗਾਤਾਰ ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ, ਸਾਰੇ ਨਦੀਆਂ ਦਰਿਆ ਉਫਾਨ 'ਤੇ ਨੇ। ਤਾਂ ਇਸ ਵਕਤ ਦਰਿਆ ਸਤਲੁਜ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਤਾਂ ਤੁਸੀਂ ਆਪਣੇ ਫੋਨ 'ਤੇ ਦੇਖ ਸਕਦੇ ਹੋ। ਤਾਂ ਹਾਲਾਤ ਦਰਿਆ ਸਤਲੁਜ ਦੇ ਨੇ, ਜੋ ਅੰਦਰ ਤੱਕ ਜਿੰਨੀ ਵੀ ਥਾਂ ਸੀ, ਉਹ ਸਾਰੀ ਹੀ ਪਾਣੀ ਦੇ ਨਾਲ ਢਕੀ ਜਾ ਚੁੱਕੀ ਹੈ। ਬਹੁਤ ਸਾਰੀਆਂ ਸਵੇਰੇ ਟਿੱਬੀਆਂ ਖਾਲੀ ਸੀ, ਪਰ ਉਸ ਤੋਂ ਬਾਅਦ ਪਾਣੀ ਨੇ ਲਗਾਤਾਰ ਵਧਣਾ ਸ਼ੁਰੂ ਹੋ ਗਿਆ। ਲਗਾਤਾਰ ਪਾਣੀ ਵੱਧ ਰਿਹਾ ਹੈ ਔਰ ਕਿੰਨੀਆਂ ਵੀ ਅੰਦਰ ਟਿੱਬੀਆਂ ਸੀ, ਉਹ ਲਗਾਤਾਰ ਢਕੀਆਂ ਜਾ ਰਹੀਆਂ। ਤਾਂ ਸਾਹਮਣੇ ਤੁਸੀਂ ਜਿੱਦਾਂ ਮੈਂ ਜ਼ਿਕਰ ਕਰ ਰਿਹਾ, ਇਹ ਤੁਸੀਂ ਕੁਛ ਥੋੜ੍ਹੀ ਜਿਹੀ ਖੂਹੀ ਬਚੀ ਹੈ, ਬੁਰਜੀ ਥੋੜ੍ਹੀ ਜਿਹੀ ਬਚੀ ਹੈ। ਜਦੋਂ ਇਸ ਦੇ ਉੱਪਰ ਪਾਣੀ ਪੂਰਾ ਚੜ੍ਹ ਜਾਂਦਾ ਤਾਂ ਫਿਰ ਖਤਰੇ ਦੀ ਘੰਟੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਫਿਰ ਜੋ ਪਾਣੀ ਹੈ, ਇਹ ਪਾਣੀ ਇੱਧਰਲੀ ਸਾਈਡ, ਜੇ ਸਾਈਡ ਤੁਸੀਂ ਕੈਮਰਾ ਦੇਖ ਸਕਦੇ ਹੋ, ਇੱਧਰਲੀ ਸਾਈਡ ਆਉਣਾ ਸ਼ੁਰੂ ਹੋ ਜਾਂਦਾ ਤਾਂ ਫਿਰ ਅੱਗੇ ਬੰਨ ਆ ਜਾਂਦਾ। ਤਾਂ ਕੁੱਲ ਮਿਲਾ ਕੇ ਜੇ ਗਿਣਤੀ ਕੀਤੀ ਜਾਵੇ ਤਾਂ ਖਤਰਾ ਤਾਂ ਜ਼ਰੂਰ ਹੈ, ਜਿੰਨਾ ਪਾਣੀ ਲਗਾਤਾਰ ਵੱਧ ਰਿਹਾ, ਇਸ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਕਿਉਂਕਿ ਭਾਖੜਾ ਦੇ ਜੋ ਚਾਰ ਫਲੱਡ ਗੇਟ ਖੋਲ੍ਹੇ ਗਏ ਸੀ ਟੈਸਟਿੰਗ ਦੇ ਲਈ, ਉਹਨਾਂ ਦੇ ਵਿੱਚੋਂ ਪਾਣੀ ਨਿਕਲਣਾ ਅਜੇ ਤਾਂ ਬੰਦ ਨਹੀਂ ਕੀਤਾ ਗਿਆ। ਤਾਂ ਭਾਖੜਾ ਦਾ ਲੈਵਲ ਵੀ ਲਗਾਤਾਰ ਵੱਧ ਰਿਹਾ। ਜਿੰਨੇ ਵੀ ਤੁਸੀਂ ਨਾਲ ਜੁੜੇ ਹੋ, ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਬਹੁਤ ਸਾਰੇ ਜੋ ਨੀਵਾਂ ਇਲਾਕੇ ਨੇ ਉਹਨਾਂ ਤੱਕ ਖਬਰ ਪਹੁੰਚੇ, ਕਿਉਂਕਿ ਉੱਥੇ ਅਜੇ ਪਾਣੀ ਨਹੀਂ ਪਹੁੰਚਿਆ ਹੋਣਾ। ਖਾਸ ਕਰਕੇ ਫਾਜ਼ਿਲਕਾ ਏਰੀਏ ਦੇ ਵਿੱਚ ਇਹ ਪਾਣੀ ਅਜੇ ਨਹੀਂ ਪਹੁੰਚਿਆ ਹੋਣਾ, ਉਹਨਾਂ ਤੱਕ ਖਬਰ ਪਹੁੰਚੇ ਔਰ ਉਹ ਆਪਣਾ ਬਚਾਅ ਕਰ ਸਕਣ। ਤਾਂ ਹੁਣ ਇੱਕ ਹੋਰ ਖਬਰ, ਫੋਟੋ ਤਸਵੀਰ ਦਿਖਾ ਦਿੰਦਾ ਕਿ ਪਾਣੀ ਦੀ ਤਸਵੀਰ ਹੈ। ਇਹ ਤੁਸੀਂ ਪਾਣੀ ਦੇਖ ਸਕਦੇ ਹੋ ਇਸ ਤਰ੍ਹਾਂ, ਤੇ ਇਧਰੋਂ ਅੱਗੇ ਫਿਰ ਥੋੜ੍ਹਾ ਅੱਗੇ ਪਾਣੀ ਨਿਕਲਣਾ ਸ਼ੁਰੂ ਹੋ ਜਾਏਗਾ। ਇਹ ਮੇਰੇ ਦੇਖਦਿਆਂ ਦੇਖਦਿਆਂ ਦੀ ਤਸਵੀਰ ਹੈ, ਕੁਛ ਟਾਈਮ ਦੇ ਵਿੱਚ ਹੀ ਪਾਣੀ ਨੇ ਸਪੀਡ ਬਹੁਤ ਜ਼ਿਆਦਾ ਤੇਜ਼ ਫੜ ਲਈ ਹੈ। ਸਾਹਮਣੇ ਜੋ ਪੱਥਰ ਪਏ ਤਾਂ ਉਹ ਵੀ ਹੁਣ ਡੁੱਬਣੇ ਸ਼ੁਰੂ ਹੋ ਚੁੱਕੇ ਹੈ। ਤਾਂ ਦਰਿਆ ਸਤਲੁਜ ਦੀਆਂ ਲਾਈਵ ਸਿੱਧੀਆਂ ਤਸਵੀਰਾਂ ਤੁਸੀਂ ਆਪਣੇ ਫੋਨ ਸਕਰੀਨ ਤੇ ਦੇਖ ਰਹੇ ਹੋ NNR news ਤੇ। ਫੇਸਬੁੱਕ ਪੇਜ ਤੇ ਵੀ ਤੁਸੀਂ ਦੇਖ ਸਕਦੇ ਹੋ ਜੇ ਸਾਡੀ ਕੋਈ ਲਾਈਵ ਅਪਡੇਟ ਦੇਖਣੀ ਹੋਵੇ, ਕਿਉਂਕਿ ਅਸੀਂ ਲਗਾਤਾਰ ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। NNR news ਦਾ ਫੇਸਬੁੱਕ ਪੇਜ ਹੈ, ਤੁਸੀਂ ਸਾਨੂੰ ਉੱਥੇ ਵੀ ਜਾ ਕੇ ਫੋਲੋ ਕਰ ਸਕਦੇ ਹੋ, ਕਿਉਂਕਿ ਦਰਿਆਵਾਂ ਦੇ ਨਾਲ ਜੁੜੀ ਅਸੀਂ ਹਰ ਇੱਕ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜੋ ਜਾਣਕਾਰੀ ਦਿੱਤੀ ਗਈ ਕਿ 45 ਤੋਂ 50 ਹਜ਼ਾਰ ਕਿਊਸਕ ਪਾਣੀ ਦਰਿਆ ਦੇ ਵਿੱਚ ਆ ਰਿਹਾ ਹੈ, ਪਰ ਜਿੱਦਾਂ ਕਿ ਅੱਜ ਬਾਰਿਸ਼ ਹੋਈ ਤਾਂ ਫਿਰ ਉਸ ਤੋਂ ਬਾਅਦ ਪਾਣੀ ਕਾਫੀ ਜ਼ਿਆਦਾ ਵੱਧ ਜਾਂਦਾ। ਤਕਰੀਬਨ ਰਸਤੇ ਵਿੱਚ ਵੀ ਪਾਣੀ ਰਲਦਾ ਹੈ, ਜਿੱਦਾਂ ਕਿ ਬਾਰਿਸ਼ ਜ਼ਿਆਦਾ ਹੋਈ ਹੈ ਤਾਂ ਫਿਰ ਉਹ ਵੀ ਪਾਣੀ ਇਸ ਦਰਿਆ ਦੇ ਵਿੱਚ ਫਿਰ ਸਪੀਡ ਜ਼ਿਆਦਾ ਫੜ ਲੈਂਦਾ ਅਤੇ ਉਸ ਤੋਂ ਬਾਅਦ ਹੋਰ ਪਾਣੀ ਵੀ ਛੱਡਿਆ ਗਿਆ ਦਰਿਆ ਦੇ ਵਿੱਚ, ਔਰ ਪਾਣੀ ਦਰਿਆ ਸਤਲੁਜ ਦਾ ਲਗਾਤਾਰ ਵੱਧ ਰਿਹਾ ਹੈ। ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਅਸੀਂ ਲਗਾਤਾਰ ਤੁਹਾਡੇ ਤੱਕ ਤਸਵੀਰਾਂ ਪਹੁੰਚਾ ਰਹੇ ਹਾਂ, ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅੱਗੇ ਤੱਕ ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਨਜ਼ਰ ਆਏਗਾ। ਦਰਿਆ ਸਤਲੁਜ ਦੀਆਂ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ, ਹਰ ਇੱਕ ਦਰਿਆ ਸਤਲੁਜ ਦੀ ਅਪਡੇਟ ਦੇ ਸਾਡੀ ਨਜ਼ਰ ਬਣੀ ਰਹੇਗੀ। ਇੱਕ ਤੁਹਾਡੀ ਜਾਣਕਾਰੀ ਲਈ ਹੋਰ ਦੱਸ ਦਈਏ ਕਿ ਇਹ ਚੈਨਲ ਬੰਦ ਕਰ ਦਿੱਤਾ ਗਿਆ ਸੀ, ਪਹਿਲਾਂ ਤੁਸੀਂ ਬਹੁਤ ਸਾਰੇ ਰੇਹੜੀ ਵਾਲਿਆਂ ਤੇ ਵੀਡੀਓ ਦੇਖਦੇ ਸੀ, ਤਾਂ ਹੁਣ ਤੁਹਾਡੇ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚਦਾ ਕਿਉਂਕਿ ਅਜੇ ਤੱਕ ਚੈਨਲ ਚੰਗੀ ਤਰ੍ਹਾਂ ਚੱਲਿਆ ਨਹੀਂ ਹੈ। ਜੇਕਰ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਫਿਰ ਇਹ ਚੈਨਲ ਦੁਬਾਰਾ ਹੋਰ ਵੀ ਗਰੋ ਕਰ ਸਕਦਾ ਹੈ, ਕਿਉਂਕਿ ਅਸੀਂ ਰੇਹੜੀ ਵਾਲਿਆਂ ਤੇ ਜੋ ਖਾਣ ਪੀਣ ਸਮਾਨ ਸਹੀ ਨਹੀਂ ਖਵਾਉਂਦੇ, ਅਸੀਂ ਉਹਨਾਂ ਤੇ ਵੀ ਲਗਾਤਾਰ ਵੀਡੀਓ ਕਰ ਰਹੇ ਸੀਗੇ, ਤਾਂ ਚੈਨਲ ਬੰਦ ਕਰ ਦਿੱਤਾ ਗਿਆ ਸੀਗਾ ਗੌਰਮੈਂਟ ਦੇ ਵੱਲੋਂ ਬੰਦ, ਕਿਉਂਕਿ ਸਾਡੀਆਂ ਖਬਰਾਂ ਹੀ ਕੁਛ ਸੱਚ ਦੇ ਆਧਾਰ ਤੇ ਹੁੰਦੀਆਂ ਸੀ, ਇਕੱਲੀਆਂ ਰੇਹੜੀਆਂ ਤੇ ਨਹੀਂ, ਹੋਰ ਵੀ ਖਬਰਾਂ ਬਹੁਤ ਹੁੰਦੀਆਂ ਸੀ ਸੱਚ ਦੇ ਆਧਾਰ ਤੇ। ਫੇਸਬੁੱਕ ਪੇਜ ਵੀ ਬੰਦ ਕੀਤੇ ਗਏ, ਪਰ ਅਸੀਂ ਦੁਬਾਰਾ ਸ਼ੁਰੂ ਕੀਤਾ। ਤਾਂ ਤੁਸੀਂ ਹੁਣ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜਿਸ ਦੇ ਨਾਲ ਨੋਟੀਫਿਕੇਸ਼ਨ ਸਾਰਿਆਂ ਦਾ ਤੱਕ ਚੈਨਲ ਦਾ ਜਾਵੇ। ਔਰ ਦੂਜੀ ਗੱਲ ਹੈ ਕਿ ਅਸੀਂ ਦੁਬਾਰਾ ਫੇਰ ਕੱਲ੍ਹ ਤੋਂ ਲੈ ਕੇ ਜੋ ਬੀਤਾ ਕੱਲ੍ਹ ਲੰਘ ਗਿਆ, ਤਾਂ ਅਸੀਂ ਲਗਾਤਾਰ ਰੇਹੜੀ ਵਾਲਿਆਂ ਤੇ ਜੋ ਖਾਣ ਪੀਣ ਸਹੀ ਨਹੀਂ ਖਵਾਉਂਦੇ, ਖਾਸ ਕਰਕੇ ਪ੍ਰਵਾਸੀ ਨੇ ਜੋ ਉਹ ਸਹੀ ਖਾਣ ਪੀਣ ਨਹੀਂ ਖਵਾਉਂਦੇ, ਕਾਫੀ ਜ਼ਿਆਦਾ ਕਹਿ ਸਕਦੇ ਕਿ ਗੰਦ ਪਾਉਂਦੇ ਆ, ਤਾਂ ਉਹ ਸਾਨੂੰ ਬਰਦਾਸ਼ਤ ਨਹੀਂ ਹੁੰਦਾ। ਅਸੀਂ ਉਸ ਤੇ ਵੀ ਵੀਡੀਓ ਕਰ ਰਹੇ ਹਾਂ। ਤੁਸੀਂ ਚੈਨਲ 'ਚੋਂ ਸਰਚ ਕਰ ਸਕਦੇ ਹੋ, ਸਰਚ ਕਰਕੇ ਉਹ ਵੀ ਵੀਡੀਓ ਦੇਖ ਸਕਦੇ ਹੋ। ਔਰ ਦਰਿਆ ਸਤਲੁਜ ਦੀ ਜਿਵੇਂ ਹੀ ਕੋਈ ਲਾਈਵ ਅਪਡੇਟ ਸਾਡੇ ਤੱਕ ਹੋਰ ਆਉਂਦੀ ਹੈ, ਅਸੀਂ ਉਹ ਵੀ ਤੁਹਾਡੇ ਤੱਕ ਪਹੁੰਚਾਵਾਂਗੇ। ਹਾਂ, ਜਿੰਨੇ ਵੀ ਤੁਸੀਂ ਨਾਲ ਸਾਡੇ ਜੁੜੇ ਹੋ, ਕਮੈਂਟ ਸਾਨੂੰ ਜ਼ਰੂਰ ਕਰਿਓ ਕਿ ਤੁਸੀਂ ਸਾਡੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ, ਤਾਂ ਜੋ ਸਾਨੂੰ ਪਤਾ ਲੱਗ ਸਕੇ। ਤਾਂ ਦਰਿਆ ਸਤਲੁਜ ਦੀ ਲਾਈਵ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਨਵੀਂ ਅਪਡੇਟ ਲੈ ਕੇ ਮੈਂ ਜਲਦ ਹੀ ਹਾਜ਼ਰ ਹੋਵਾਂਗਾ। ਦੇਖਦੇ ਰਹੋ NNR news.